ਨੌਕਰੀਆਂ ਵੀ ਨਾ, ਨੌਕਰੀਆਂ ਵੀ ਡਿਗਰੀ ਮੁਤਾਬਕ ਮਿਲ ਰਹੀਆਂ ਨੇ। ਕੋਈ ਐਸਡੀਓ ਲੱਗ ਰਿਹਾ ਹੈ, ਕੋਈ ਪਟਵਾਰੀ ਬਣ ਰਿਹਾ ਹੈ, ਕੋਈ ਸੀਵਰੇਜ ਡਿਪਾਰਟਮੈਂਟ 'ਚ ਅਫਸਰ ਬਣ ਰਿਹਾ ਹੈ, ਡਿਗਰੀ ਦੇ ਮੁਤਾਬਕ। ਉਹਨੇ ਹੋਰ ਪੜ੍ਹਾਈ ਕਰ ਲਈ ਤਾਂ ਉਹਨੇ ਪਿਛਲੀ ਨੌਕਰੀ ਛੱਡਤੀ, ਅੱਗੇ ਹੋਰ ਆ ਗਿਆ। ਡਿਗਰੀ ਮੁਤਾਬਕ ਵਾਈਟ ਕਾਲਰ ਜੌਬ ਕਹਿੰਦੇ ਇਹਨੂੰ, ਉਹ ਮਿਲ ਰਹੀਆਂ ਨੇ। ਸ- ਜਿਹੜੇ ਇਕਾਹਠ ਹਜ਼ਾਰ ਨੌਕਰੀਆਂ ਮਿਲੀਆਂ ਉਹਨਾਂ ਚੋਂ ਹੀ ਨੇ। ਇੱਕ ਪਿੰਡ 'ਚ ਪੰਦਰਾਂ ਪੰਦਰਾਂ ਵੀਹ ਵੀਹ ਨੌਕਰੀਆਂ ਮਿਲ ਗਈਆਂ, ਪੱਚੀ ਪੱਚੀ ਮਿਲ ਗਈਆਂ। ਤੇ ਇੱਧਰਲੇ ਪਾਸੇ ਨਾ ਦੇਖਣ ਲੱਗ ਜਿਓ ਉਹਨਾਂ ਨੂੰ ਮੈਂ- ਉਹ ਆ, ਅਕਾਲੀ ਦਲ ਵਾਲੇ, ਜੇ ਉਹਨਾਂ ਨੇ ਨੌਕਰੀ ਤਾਂ ਦਿੰਦੇ ਨਹੀਂ, ਜੇ ਉਹਨਾਂ ਨੇ ਰੱਖੇ ਵੀ ਨਾ, ਡਾਇਨਾਸੌਰਾਂ ਦੀ ਲਿੱਦ ਇਕੱਠੀ ਕਰਨ ਤੇ ਰੱਖਣਗੇ ਉਹ। ਉਹਨਾਂ ਕੋਲ ਕਿਹੜੀ ਨੌਕਰੀ ਹੈ? ਦਿੰਦੇ ਤਾਂ ਹੈ ਨਹੀਂ, ਪਹਿਲਾਂ ਕਦੋਂ ਦਿੱਤੀ ਤੀਆਂ? ਉਹਨਾਂ ਨੂੰ ਸੰਗਲ ਪਾਉਂਦੇ ਫਿਰ ਜਾਣਗੇ ਆਪਣੇ ਜਵਾਕ ਉੱਥੇ। ਪਹਿਲਾਂ ਉਹਨਾਂ ਨੇ ਇਸੇ ਕੰਮ ਤੇ ਰੱਖੇ ਸੀਗੇ। ਉਹ ਇੱਕ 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 ਕੋਲੇ ਘੋੜੇ ਸੀ, ਕਹਿੰਦਾ ਮੇਰੇ ਘੋੜਿਆਂ ਨੂੰ ਕਹਿੰਦਾ ਕੌਣ ਚਾਰਾ ਪਾਊਗਾ ਜੇ ਨਾ ਮੈਂ ਪੜ੍ਹਾ ਤੇ ਉਹਨੇ ਸਕੂਲ ਹੀ ਨਹੀਂ ਬਣਾਏ। ਅੱਜ ਸਕੂਲ ਬਣ ਰਹੇ ਨੇ, ਸਾਡੇ ਸਕੂਲਾਂ ਦੇ ਬੱਚੇ ਪੜ੍ਹ ਕੇ ਐਸੇ ਐਸੇ ਟੈਸਟ ਕਲੀਅਰ ਕਰ ਰਹੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਉਹਨਾਂ ਟੈਸਟਾਂ ਦੇ ਨਾਂ ਨਹੀਂ ਪਤਾ ਹੁੰਦਾ ਸੀ।